ਪਰਮ ਸਤਿਕਾਰਯੋਗ ਮੰਚ ਤੇ ਬੈਠੇ ਪੰਥ ਦੀਆਂ ਪ੍ਰਤਿਸ਼ਠ ਸ਼ਖਸੀਅਤਾਂ ਸਰਦਾਰ ਰਜਿੰਦਰ ਸਿੰਘ ਚੱਢਾ, ਡਾਕਟਰ ਜਸਪਾਲ ਸਿੰਘ, ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਹਰਮੀਤ ਸਿੰਘ ਜੀ ਤੇ ਮੇਰੇ ਸਾਹਮਣੇ ਜਥੇਦਾਰ ਜੀ ਨਾਲ ਪਿਆਰ ਰੱਖਣ ਵਾਲੇ ਬਜ਼ੁਰਗ ਭੈਣਾਂ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਥੇਦਾਰ ਸੰਤੋਖ ਸਿੰਘ ਨੂੰ ਜਿਤਨਾ ਨੇੜਿਓਂ ਅਸੀਂ ਦੇਖਿਆ, ਭਾਵੇਂ ਹਰਮੀਤ ਸਿੰਘ ਵੀ ਉਹਨਾਂ ਦੇ ਬੱਚਿਆਂ ਵਰਗਾ ਸੀ, ਕਿੱਥੋਂ ਤੋਂ ਕਿੱਥੇ ਤੱਕ ਉਹ ਪਹੁੰਚ ਗਿਆ ਜਥੇਦਾਰ ਸੰਤੋਖ ਸਿੰਘ ਦੀ ਬਦੌਲਤ। ਤੇ ਫਿਰ ਸਾਡਾ ਕਿੱਤਾ ਜਿਹੜਾ ਸੀ ਚਾਂਦਨੀ ਚੌਂਕ ਸੀ। ਜਿਵੇਂ ਸਰਦਾਰ ਭਜਨ ਸਿੰਘ ਉਹਨਾਂ ਨੇ ਕਹਿਣਾ ਵੀ ਡਾਕਟਰ ਇੰਦਰਜੀਤ ਸਿੰਘ ਕੋਲ ਜਿਹੜਾ ਵੀ ਮਿਲਣ ਆਵੇ, ਉਹ ਮੈਨੂੰ ਆਪਣੇ ਆਪ ਮਿਲਣ ਆਉਂਦਾ ਸੀ। ਤੇ ਸਾਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਐਸੀ ਜਗ੍ਹਾ ਦਿੱਤੀ ਸੀ ਵੀ ਕੋਈ ਵੀ ਸਿੱਖ ਜਥੇਦਾਰ, ਪੋਲੀਟੀਸ਼ੀਅਨ, ਭਾਵੇਂ ਮੈਂਬਰ ਨੂੰ ਭਾਵੇਂ ਕੁਝ ਨੂੰ, ਉਹ ਸਾਡੇ ਵਾਲਦ ਸਾਹਿਬ ਨੂੰ ਮਿਲੇ ਬਗੈਰ ਜਾਂਦੇ ਨਹੀਂ ਸਨ। ਤੇ ਸਾਨੂੰ ਇਹ ਜਿਹੜਾ ਇਤਿਹਾਸ ਹੈ, ਦਾਸ ਵੀ ਛੋਟੀ ਉਮਰ ਤੋਂ ਦੁਕਾਨ 'ਤੇ ਜਾਣਾ ਸ਼ੁਰੂ ਕਰਤਾ ਸੀ। ਔਰ ਸੱਚੀ ਗੱਲ ਹੈ ਵੀ ਸ਼ੌਂਕ ਵੀ ਸੀ, ਉਸ ਵਕਤ ਅਠਾਨੀ ਮਿਲਦੀ ਸੀ ਦੁਕਾਨ 'ਤੇ ਜਾਣ 'ਤੇ, ਭਾਵੇਂ ਉਹ ਲਾਲਚ ਸੀ ਜਾਂ ਕੰਮ ਸਿੱਖਣ ਦਾ ਲਾਲਚ ਸੀ, ਪਰ ਉਸ ਦੁਕਾਨ 'ਤੇ ਜਾਣ ਨਾਲ, ਬਹਿਣ ਨਾਲ ਜਿਹੜੀਆਂ ਸ਼ਖਸੀਅਤਾਂ ਆਉਂਦੀਆਂ ਸਨ, ਅੱਜ ਸੁਣ ਲਓ ਬਈ 65 ਸਾਲ 60 ਸਾਲ ਹੋ ਗਏ ਨੇ, ਉਹਨਾਂ ਸਾਰਿਆਂ ਨੂੰ ਬੜੇ ਨੇੜਿਓਂ ਦੇਖਿਆ ਹੋਇਆ। ਮੈਨੂੰ ਬੀਬੀ ਜੀ ਬੈਠੇ ਨੇ, ਬਖਸ਼ੀ ਜਗਦੇਵ ਸਿੰਘ ਯਾਦ ਆ ਗਏ। ਜੈ ਪ੍ਰਕਾਸ਼ ਨਾਰਾਇਣ ਦੇ ਨਾਲ ਬੈਠ ਕੇ ਸਟੇਜ 'ਤੇ ਬੋਲਣ ਵਾਲੇ ਬਖਸ਼ੀ ਜਗਦੇਵ ਸਿੰਘ ਸਨ ਤੇ ਉਹਨਾਂ ਨੂੰ ਰੋਹਤਕ ਜੇਲ੍ਹ 'ਚ ਬੰਦ ਕਰਾਤਾ ਗਿਆ। ਜਥੇਦਾਰ ਸੰਤੋਖ ਸਿੰਘ ਹੋਰਾਂ ਨਾਲ ਉਹਨਾਂ ਦੀ ਨਹੀਂ ਸੀ ਬਣਦੀ, ਪਰ ਜਦ ਬਖਸ਼ੀ ਦੇ ਪਰਿਵਾਰ ਦਾ ਕਿਹੜਾ ਮੈਂਬਰ ਗਿਆ ਨਹੀਂ ਗਿਆ ਨਹੀਂ ਮੈਨੂੰ ਪਤਾ, ਤੇ ਉਹਨਾਂ ਨੇ 15 ਦਿਨਾਂ 'ਚ ਐਮਰਜੈਂਸੀ ਦੇ ਦੌਰਾਨ ਜਦ ਕੋਈ ਛੁੱਟ ਨਹੀਂ ਸੀ ਸਕਦਾ, ਬਖਸ਼ੀ ਜਗਦੇਵ ਸਿੰਘ ਨੂੰ ਉਸ ਜੇਲ੍ਹ 'ਚੋਂ ਬਾਹਰ ਲਿਆ ਕੇ ਰਿਹਾ ਕਰਾਇਆ। ਜਥੇਦਾਰ ਸੰਤੋਖ ਸਿੰਘ ਬਾਰੇ ਹਰਮੀਤ ਸਿੰਘ ਨੇ, ਪਰਮਿੰਦਰ ਸਿੰਘ ਨੇ ਉਹਨਾਂ ਦੇ ਕੰਮਾਂ ਦੀ ਗੱਲ ਕੀਤੀ ਹੈਗੀ। ਕੰਮ ਤੇ ਦੇਖੋ ਗੱਲ ਹੈਗੀ ਕਿ ਜਿਹੜੇ ਕੰਮ ਹੋਏ ਨੇ ਉਹਨਾਂ ਦੀ ਅਸਲ ਵਜ੍ਹਾ ਸੀ ਕਿ ਜਥੇਦਾਰ ਸੰਤੋਖ ਸਿੰਘ ਦਬੰਗ ਆਦਮੀ ਸਨ, ਉਹ ਕਿਸੇ ਮੈਂਬਰ ਦੀ ਪਰਵਾਹ ਨਹੀਂ ਸਨ ਕਰਦੇ।
ਔਰ ਦਬੰਗ ਹੁੰਦਿਆਂ ਉਹਨਾਂ ਨੇ ਇਹ ਸਾਰੇ ਕੰਮ ਕੀਤੇ। ਜਿਹੜੀ ਸਭ ਤੋਂ ਵੱਡੀ ਖੂਬੀ ਸੀ ਨਾ ਉਹਨਾਂ ਦੀ, ਉਹ ਇਹ ਸੀ ਕਿ ਉਹਨਾਂ ਦੇ ਸੰਬੰਧ ਦਿੱਲੀ ਦੇ ਸਰਕਰਦਾ ਸਿੱਖਾਂ ਦੇ ਨਾਲ ਸਨ, ਭਾਵੇਂ ਉਹ ਪ੍ਰੋਫੈਸਰ ਸਨ, ਭਾਵੇਂ ਉਹ ਇੰਡਸਟਰੀਲਿਸਟ ਸਨ, ਭਾਵੇਂ ਉਹ ਵਪਾਰੀ ਸਨ, ਹਰ ਵਰਗ ਦਾ ਬੰਦਾ ਜਿਹੜਾ ਸੀ ਉਹਨਾਂ ਦੇ ਨਾਲ ਹੁੰਦਾ ਸੀ। ਔਰ ਸਭ ਤੋਂ ਵੱਡੀ ਖੂਬੀ ਜਿਹੜੀ ਉਹਨਾਂ ਦੀ ਸੀ, ਉਹ ਇਹ ਸੀ ਕਿ ਦਿੱਲੀ ਦੀਆਂ ਜਿਹੜੀਆਂ ਪ੍ਰਤਿਸ਼ਠਿਤ ਬਰਾਦਰੀਆਂ ਸਨ, ਉਹਨਾਂ ਨਾਲ ਉਹਨਾਂ ਦੀ ਪਰਿਵਾਰਕ ਸਾਂਝ ਸੀ, ਜਿਸ ਦੇ ਕਰਕੇ ਜਦ ਵੀ ਕੋਈ ਗੱਲ ਹੁੰਦੀ ਸੀ, ਕੋਈ ਜਥੇਦਾਰ ਸਾਹਿਬ ਬਾਰੇ ਅਪਸ਼ਬਦ ਵਰਤੇ ਜਾਂ ਕੋਈ ਐਲੀਗੇਸ਼ਨ ਲਗਾਏ, ਉਹ ਬਜ਼ੁਰਗ ਜਿਨ੍ਹਾਂ ਦੀਆਂ ਬੜੀਆਂ ਪਰਸਨੈਲਿਟੀਜ਼ ਹੁੰਦੀਆਂ ਸਨ, ਸੋਹਣੇ ਚਿੱਟੇ ਦਾੜ੍ਹੇ, ਔਰ ਆਏ ਵੀ ਸਾਰੇ ਬਾਹਰੋਂ ਸਨ, ਕੱਪੜੇ ਵੀ ਉਹਨਾਂ ਨੇ ਬਿਹਤਰੀਨ ਪਾਏ ਹੋਣੇ, ਤੇ ਉਹਨਾਂ ਅੱਗੇ ਉਹ ਬੋਲ ਨਹੀਂ ਸਕਦਾ ਸੀ ਕੋਈ। ਜਥੇਦਾਰ ਸੰਤੋਖ ਸਿੰਘ ਦੇ ਜਾਣ ਤੋਂ ਬਾਅਦ ਜੋ ਦਿੱਲੀ ਕਮੇਟੀ 'ਚ ਹੋਇਆ, ਉਹ ਅਸੀਂ ਸਾਰੇ ਜਾਣਦੇ ਹਾਂ। ਸਭ ਤੋਂ ਪਹਿਲੀ ਗੱਲ ਇਹਨਾਂ ਦੇ ਜਾਣ ਤੋਂ ਬਾਅਦ ਨੁਕਸਾਨ ਇਹ ਹੋਇਆ ਕਿ ਪਹਿਲੀ ਵਾਰ ਪਾਰਟੀ ਜਿਹੜੀ ਸੀ ਉਹ ਦੋ ਫਾੜ ਹੋ ਗਈ। ਪਰ ਉਸ ਵਕਤ ਡਾਕਟਰ ਜਸਪਾਲ singh ਬੈਠੇ ਨੇ, ਸਰਦਾਰ ਅਵਤਾਰ singh ਆਟੋ ਪਿੰਡ ਚਲੇ ਗਏ। ਇਹਨਾਂ ਦੀ ਦੂਰ ਅੰਦੇਸ਼ੀ ਕਰਕੇ ਇਹ ਕਮੇਟੀ ਬਚੀ, ਇਸ ਦੇ ਵਿੱਚ ਮੈਂ ਕੋਈ ਸ਼ੱਕ ਨਹੀਂ ਕਹਿ ਸਕਦਾ। ਡਾਕਟਰ ਜਸਪਾਲ singh ਬਾਰੇ ਮੈਂਬਰ ਜਾਂ ਹੋਰ ਪਾਰਟੀਆਂ ਇਹ ਗੱਲ ਕਹਿੰਦੀਆਂ ਸਨ ਕਿ ਜਸਪਾਲ ਨੂੰ ਕਾਬੂ ਕਰ ਲਓ, ਵਰਨਾ ਤੁਹਾਡੇ ਕੋਲ ਕਮੇਟੀ ਨਹੀਂ ਆਉਣੀ, ਇਹਨੇ ਪਤਾ ਨਹੀਂ ਵਕਤ ਸਿਰ ਕੀ ਕਰਨਾ ਹੈ। ਇਹ ਇਹਨਾਂ ਦੀ ਦੂਰ ਅੰਦੇਸ਼ੀ ਸੀ ਤੇ ਸਿਆਣਪ ਸੀ ਤੇ ਲਿਆਕਤ ਸੀ। ਇਹ ਗੱਲਾਂ ਜਿਹੜੀਆਂ ਹੋਈਆਂ ਮੈਂ ਉਹ ਦੱਸ ਰਿਹਾ। ਜਥੇਦਾਰ ਸੰਤੋਖ ਸਿੰਘ ਤੋਂ ਬਾਅਦ ਨਿਗਾਰ ਵੀ ਆਇਆ, ਸੁਧਾਰ ਵੀ। ਨਿਗਾਰ ਆਇਆ ਜਦ 84 ਦੀ ਘਟਨਾ ਵਾਪਰ ਗਈ। 84 ਦੀ ਘਟਨਾ ਤੋਂ ਬਾਅਦ ਜਿਵੇਂ ਅੱਜ ਹੈਗਾ ਵੀ ਜੇ ਉਹ ਪਾਰਟੀ ਤੁਹਾਡੇ ਨਾਲ ਹੈ ਤੇ ਕਮੇਟੀ ਤੁਹਾਡੇ ਕੋਲ ਹੈ, ਤੇ 84 ਤੋਂ ਬਾਅਦ ਇਹ ਆ ਗਿਆ, ਜੇ ਉਹ ਪਾਰਟੀ ਤੁਹਾਡੇ ਨਾਲ ਹੈ, ਤੁਸੀਂ ਭਾਵੇਂ ਪੰਜ ਬੰਦੇ ਹੋ, 10 ਬੰਦੇ ਹੋ, ਕਮੇਟੀ ਤੁਹਾਡੇ ਕੋਲ ਹੈ।
ਉਸ ਨਿਗਾਰ ਦੇ ਵਿੱਚ ਜਿਹੜਾ ਮੈਂਬਰ ਬਣਿਆ ਸੀ ਪ੍ਰਧਾਨ, ਉਹ ਚਲਾ ਗਿਆ, ਗੁਰੂ ਦਾ ਪਿਆਰਾ ਹੋ ਗਿਆ। ਪਿੱਛੋਂ ਆ ਗਏ ਜਸਵੰਤ ਸਿੰਘ ਕਾਲਕਾ ਜੀ, ਮੌਜੂਦਾ ਪ੍ਰਧਾਨ ਦੇ ਦਾਦਾ ਜੀ, ਜੋ ਉਹਨਾਂ ਨੇ ਵਜਾਈ ਉਹ ਰੱਬ ਹੀ ਰਾਖਾ ਹੈ। ਹੱਸਣ ਵਾਲੀ ਗੱਲ ਨਹੀਂ। ਇੱਕ ਮੇਰੀ ਗੱਲ ਸੁਣ ਲਓ, ਇਹ ਜਿਹੜੀਆਂ ਮੈਂ ਗੱਲਾਂ ਕਰਨ ਵਾਲੀਆਂ ਨਾ, ਇਹ ਅੱਥਰੂ ਵਗਾਉਣ ਵਾਲੀਆਂ, ਹੱਸਣ ਵਾਲੀਆਂ ਨਹੀਂ। ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ ਕੋਈ ਕਸਰ ਹੀ ਨਹੀਂ ਛੱਡੀ, ਕੋਈ ਕਸਰ ਹੀ ਨਹੀਂ ਛੱਡੀ। ਭਾਵੇਂ 84 ਦੇ ਵਿੱਚ ਇਸ਼ਤਿਹਾਰ ਕੱਟਤੇ, ਅਕਾਲ ਤਖਤ ਸਾਹਿਬ ਪਹੁੰਚ ਗਏ। ਹੁਣ ਮਨਜੀਤ ਸਿੰਘ ਦਾ ਮਿੱਤਰ, ਮੈਂ ਨਾਂ ਨਹੀਂ ਲੈਣਾ, ਪਰ ਮੈਂ ਤਾਂ ਕਦੀ ਗੁਰੇਜ਼ ਨਾ ਕਰਾਂ। ਉਹ ਵੀ ਪਹੁੰਚ ਗਏ, ਲਿਆਓ ਜੀ ਅਸੀਂ ਅਕਾਲ ਤਖਤ ਬਣਾ ਦੇਣਾ। ਮਤਲਬ ਕੌਮ ਕਿਸ ਪਾਸੇ ਰੁੱਝੀ ਹੋਈ ਹੈ, ਉਹ ਕਿਸ ਪਾਸੇ ਰੁੱਝੀ ਹੋਈ ਹੈ। ਇਸ ਗੱਲ ਦੇ ਨਾਲ ਮੈਨੂੰ ਗੱਲ ਯਾਦ ਆ ਗਈ ਹੈ ਕਿ ਸੰਨ 80 ਤੋਂ ਜਾਂ 79 ਤੋਂ ਜਥੇਦਾਰ ਭਿੰਡਰਾ ਸਾਹਿਬ ਬਹੁਤ ਮਸ਼ਹੂਰ ਹੋ ਗਏ। ਇੰਦਰਾ ਗਾਂਧੀ ਦੇ ਨੇੜੇ ਹੁੰਦਿਆਂ ਵੀ ਉਹਨਾਂ ਨੇ ਚੌਂਕ ਮਹਿਤਾ ਦੇ ਵਿੱਚ ਜਿਹੜੀ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ ਔਰ ਗ੍ਰਿਫਤਾਰ ਕਰਕੇ ਛੱਡਣਾ ਨਹੀਂ ਸੀ ਚਾਹੁੰਦੀ, ਲੰਬਾ ਅੰਦਰ ਕਰਨਾ ਚਾਹੁੰਦੀ ਸੀ, ਪਰ ਉਸ ਵਕਤ ਜਥੇਦਾਰ ਸੰਤੋਖ ਸਿੰਘ ਆਪਣੇ ਬੰਦਿਆਂ ਨੂੰ ਲੈ ਕੇ ਚੌਂਕ ਮਹਿਤਾ ਦੇ ਵਿੱਚ ਉਹਨਾਂ ਨੇ ਸਪੀਚ ਕਿਹਾ ਸੀ, ਅਸੀਂ ਤੁਹਾਡੇ ਨਾਲ ਆ ਜਥੇਦਾਰ ਜੀ। ਇਹ ਕੋਈ ਛੋਟੀ ਗੱਲ ਨਹੀਂ ਸੀ, ਇੱਕ ਛੋਟੀ ਗੱਲ ਨਾ ਸਮਝਣਾ, ਕਿਉਂਕਿ ਉਸ ਵਕਤ ਜਿਹੜੀ ਅਕਾਲੀ ਪਾਰਟੀ ਸੀ ਉਹ ਵੀ ਭਰ ਜੋਬਨ 'ਤੇ ਸੀ। ਪਰ ਜਥੇਦਾਰ ਜੀ ਨੇ ਕਿਹਾ ਵੀ ਇਸ ਨੂੰ ਅਗਰ ਗ੍ਰਿਫਤਾਰ ਕਰਾਤਾ ਗਿਆ ਤੇ ਕੌਮ ਦੇ ਹਾਲਾਤ ਬੜੇ ਮਾੜੇ ਹੋਣਗੇ। ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਉਹਨਾਂ ਦੀ ਸਪੀਚ ਤੋਂ ਬਾਅਦ ਇਹ ਹਿੰਮਤ ਨਹੀਂ ਕੀਤੀ ਕਿ ਭਿੰਡਰਾਂ ਵਾਲੇ ਨੂੰ ਅਸੀਂ ਕੈਦ ਕਰੀਏ। ਇਹ ਜੁਰਤ ਦੱਸੋ ਅੱਜ ਕਿਹੜੀ ਹੈਗੀ ਜੀ? ਜੇ ਦਿੱਲੀ ਕਮੇਟੀ ਦੇ ਲੈ ਲਓ, ਕਿੰਨੇ ਕਿਸ ਤਰ੍ਹਾਂ ਤਲਵੇ ਚੜਦੇ ਪਏ ਨੇ, ਪੁੱਛੋ ਕੁਝ ਨਾ। ਮੈਨੂੰ ਹੈਰਾਨਗੀ ਤੁਹਾਡੇ ਦੇ ਵੀ ਹੈਗੀ ਵੀ ਜੇ ਤੁਸੀਂ ਜਿਹੜੇ ਇਲਾਕਿਆਂ 'ਚੋਂ ਆਏ ਹੋ, ਜੇ ਤੁਸੀਂ ਇਹਨਾਂ ਨੂੰ ਵੋਟ ਨਾ ਪਾਈ ਹੁੰਦੀ ਤਾਂ ਅੱਜ ਇਹ ਹਸ਼ਰ ਨਹੀਂ ਸੀ ਹੋਣਾ, ਇਹ ਹਸ਼ਰ ਨਹੀਂ ਸੀ ਹੋਣਾ। ਚੋਣਾਂ ਹੋਣ ਤੇ ਇਹ ਬੰਦੇ ਸਰਕਾਰ ਦੇ ਕਹੇ ਤੇ ਲੱਗ ਕੇ ਜਾਂ ਦੋ ਤ੍ਰੈ ਬੰਦੇ ਹੋਰ ਲੱਭ ਲਏ ਵੀ ਚੱਲ ਮੈਂ ਪੈਸੇ ਲਾਵਾਂਗਾ, ਸਰਕਾਰ ਕੋਲ ਫਾਇਦਾ ਉਠਾਵਾਂਗਾ। ਤੁਸੀਂ ਇਲਾਕਿਆਂ ਦੇ ਬੰਦੇ ਖਰੀਦਣੇ ਸ਼ੁਰੂ ਕਰਤੇ, ਸ਼ਰਾਬਾਂ ਵੰਡਣੀਆਂ ਸ਼ੁਰੂ ਕਰਤੀਆਂ ਔਰ ਅਸੀਂ ਐਕਸੈਪਟ ਕੀਤਾ ਉਹਨਾਂ ਨੂੰ।
ਅੱਜ ਕਿੱਥੇ ਪਹੁੰਚ ਗਏ ਅਸੀਂ? ਜਿਸ ਜਥੇਦਾਰ ਸੰਤੋਖ ਸਿੰਘ ਨੇ ਇਹ ਬੂਟਾ ਲਾਇਆ ਸੀ, ਉਹ ਬੂਟਾ ਦਰਖਤ ਬਣਿਆ ਤੇ ਅੱਜ ਉਹ ਦਰਖਤ ਢਹਿਣ ਦੇ ਬਰਾਬਰ ਹੋ ਗਿਆ। ਅੱਜ ਦਰਖਤ ਢਹਿਣ ਦੇ ਬਰਾਬਰ ਹੋ ਗਿਆ। ਤੇ ਫਿਰ ਜਰਾ ਅੱਗੋਂ ਲੰਘੀਏ ਤੇ ਉਹਨਾਂ ਨੂੰ ਫੋਟੋ ਖਿਚਾਉਂਦੇ ਆ, ਉਹਨਾਂ ਨੂੰ ਸਿਹਰੇ ਪਾਉਂਦੇ ਆ। ਜੇ ਪਬਲਿਕਲੀ ਤੁਸੀਂ ਉਹਨਾਂ ਨੂੰ ਦੁਰਕਾਰੋ ਬਈ ਕੀ ਹਾਲ ਕਰਤੇ ਸਾਡੇ ਗੁਰਦੁਆਰਿਆਂ ਦਾ, ਕੀ ਹਾਲ ਕਰਤੇ ਸਾਡੇ ਸਕੂਲਾਂ ਦਾ, ਤੇ ਮੁੜ ਕੇ ਸੋਚਣ। ਪਰ ਸੋਚਦੇ ਕਿਉਂ ਨਹੀਂ? ਉਹ ਕਹਿੰਦਾ ਜਿਸ ਤਰ੍ਹਾਂ ਅਸੀਂ ਮਨਜੀਤ ਸਿੰਘ ਨੂੰ ਮਿਲਦੇ ਹਾਂ, ਇਸੇ ਤਰ੍ਹਾਂ ਸਾਨੂੰ ਸਾਰੀ ਦੁਨੀਆ ਸਾਨੂੰ ਮਿਲਦੀ ਹੈ। ਜਦ ਤੱਕ ਕਿਸੇ ਨੂੰ ਠੋਕਰ ਨਹੀਂ ਮਾਰੋਗੇ, ਜਾਤੀ ਗੱਲਾਂ ਨੂੰ ਛੱਡ ਕੇ ਉੱਪਰ ਜਾ ਕੇ, ਤਦ ਤੱਕ ਉਹ ਕਿੱਥੇ ਸੁਧਰਨਗੇ, ਕਿੱਥੋਂ ਸੁਧਰਨਗੇ? ਜਿਸ ਕਮੇਟੀ ਸ਼੍ਰੋਮਣੀ ਕਮੇਟੀ ਤੋਂ ਬਾਅਦ ਸਭ ਤੋਂ ਅਮੀਰ ਸਿੱਖਾਂ ਦੀ ਕਮੇਟੀ ਸੀ, ਅੱਜ ਉਹ 10 ਸਾਲਾਂ 'ਚ 400 500 ਕਰੋੜ ਦੇ ਘਾਟੇ ਤੇ ਹੋਏ। ਇਹ ਤੇ ਹਾਲੇ ਇੱਕ ਸਕੂਲਾਂ ਦਾ ਦੱਸਿਆ ਹੈ, ਜਿਸ ਵੇਲੇ ਬਾਕੀ ਹਿਸਾਬ ਹੋਏਗਾ ਤੇ ਉਸ ਕੋ ਪਤਾ ਨਹੀਂ 700 ਕਰੋੜ ਨਿਕਲਦਾ ਕਿ 800 ਕਰੋੜ ਨਿਕਲਦਾ। ਕਿੱਥੋਂ ਲਿਆਵਾਂਗੇ, ਕਿੱਥੋਂ ਕਰਾਂਗੇ? ਮਤਲਬ ਹਰ ਚੰਗੇ ਕੰਮ ਕਰਵਾਉਣ ਵਿੱਚ ਇਹਨਾਂ ਨੇ ਰਿਕਾਰਡ ਪਾਈ ਹੈ ਔਰ ਗਿਰਾਵਟ ਕਰਨ ਦੇ ਵਿੱਚ ਇਹਨਾਂ ਕੋਈ ਕਸਰ ਨਹੀਂ ਛੱਡੀ। ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੈ ਕਿ ਮੀਰ ਮੰਨੂ ਤੇ ਜ਼ਕਰੀਆ ਖਾਨ ਦੀ ਰੂਹ ਇਹਨਾਂ 'ਚ ਵੜੀ ਹੋਈ ਹੈ। ਉਹਨਾਂ ਨੇ ਸਿੱਖਾਂ ਨੂੰ ਕਤਲ ਕਰਕੇ ਗੁਨਾਹ ਕੀਤਾ, ਇਹਨਾਂ ਨੇ ਇਹ ਬਰਬਾਦੀ ਕਰਕੇ ਬਰਬਾਦ ਕਰ ਰਹੇ। ਇਹ ਘੱਟ ਨਹੀਂ ਹੈਗੇ ਉਹਨਾਂ ਤੋਂ, ਇਹ ਘੱਟ ਨਹੀਂ ਹੈਗੇ। ਕਿਹੜੀ ਕਿਹੜੀ ਗੱਲ ਕਰੀਏ ਸਕੂਲਾਂ ਤੇ ਕਾਲਜਾਂ ਦੀ, ਮੈਨੂੰ ਦੱਸੋ। ਹਰ ਰੋਜ਼ ਝੂਠ। ਅਸੀਂ ਕਹਿ ਰਹੇ ਹਾਂ ਵੀ ਅਸੀਂ 125 ਕਰੋੜ ਛੱਡ ਕੇ ਗਏ ਹਾਂ, ਦੱਸੋ ਉਹ ਕਿੱਥੇ ਗਿਆ ਤੇ ਬਾਕੀ ਕਿੱਥੇ ਗਏ? ਡਾਕਟਰ ਜਸਪਾਲ ਸਿੰਘ ਉਹਨਾਂ ਨੂੰ ਮੈਂ ਕਿਹਾ ਵੀ ਅਸੀਂ ਤੁਹਾਡੀ ਕਮੇਟੀ ਬਣਾਉਂਦੇ ਹਾਂ। ਕਹਿੰਦੇ ਮੈਂ ਕਿੱਥੇ ਹਿਸਾਬ ਦੇਖਾਂਗਾ? ਮੈਂ ਕਿਹਾ ਕੋਈ ਲੋੜ ਨਹੀਂ ਹਿਸਾਬ ਵੇਖਣ ਦੀ, ਇਹ ਕੋਈ ਬਣੀਏ ਦੀ ਦੁਕਾਨਦਾਰੀ ਨਹੀਂ, ਮਾਲ ਦਿੱਤਾ, ਪੈਸੇ ਲਏ ਤੇ ਪਰਚੀ ਫੜਤੀ। ਉਹਨਾਂ ਨੂੰ ਸਿੱਧਾ ਕਹੋ 1 ਫਰਵਰੀ ਦੇ ਵਿੱਚ ਤੁਹਾਡਾ ਕਰੰਟ ਅਕਾਊਂਟ ਕੀ ਸੀ, ਕੈਸ਼ ਕੀ ਸੀ ਤੇ ਫਿਕਸ ਡਿਪੋਜ਼ਿਟ ਕੀ ਸੀ। ਬਸ ਇਸ ਤਰ੍ਹਾਂ ਗੱਲਾਂ ਪੁੱਛ ਲਓ, ਆਪਾ ਸਾਹਮਣੇ ਆ ਜਾਏਗਾ ਵੀ ਕੀ ਹੈ ਤੇ ਕੀ ਨਹੀਂ, ਕਿੱਥੇ ਮੰਨੇ। ਹਾਲੇ ਕਈ ਵਾਰ ਡਾਕਟਰ ਜਸਪਾਲ ਸਿੰਘ ਉਹਨਾਂ ਦੇ ਐਡਵਾਈਜ਼ਰ ਵੀ ਰਹੇ, ਪਰ ਇੱਥੇ ਨਹੀਂ ਆਏ। ਗੱਲ ਇਹ ਹੈਗੀ ਵੀ ਇਹ ਜਨਮ ਦਿਨ ਕਿਸ ਵਾਸਤੇ ਮਨਾਇਆ ਜਾਂਦਾ ਕਿ ਉਹਨਾਂ ਦੀਆਂ ਚੰਗੀਆਂ ਗੱਲਾਂ ਨੂੰ ਅਸੀਂ ਗ੍ਰਹਿਣ ਕਰੀਏ। ਕੋਈ ਇੱਕ ਅੱਧ ਮਾੜੀ ਗੱਲ ਹੈਗੀ ਤੇ ਉਹਨੂੰ ਵੀ ਦੇਖ ਲਈਏ ਵੀ ਇਹ ਮਾੜੀ ਨਾ ਕਰੀਏ।
ਔਰ ਅੱਗੋਂ ਸੁਧਾਰ ਲਿਆਈਏ। ਮੈਂ ਦੇਖ ਰਿਹਾ ਦਿੱਲੀ ਦਾ ਕੋਈ ਐਸਾ ਕੋਨਾ ਨਹੀਂ ਜਿੱਥੋਂ ਤੁਸੀਂ ਨਹੀਂ ਆਏ ਹੋ। ਜੇ ਤੁਸੀਂ ਸਾਰੇ ਤਹੱਈਆ ਕਰ ਲਓ ਵੀ ਇਹਨਾਂ ਦਾ ਸੋਸ਼ਲ ਬਾਈਕਾਟ ਚਾਹੀਦਾ, ਤਾਂ ਇਹ ਗੁਰਦੁਆਰਿਆਂ ਦਾ ਪ੍ਰਬੰਧ ਸੁਧਰੇਗਾ। ਅੱਜ ਦੇਖੋ ਕੌਮ ਦੀ ਬਦਬਖਤੀ, ਉਹ ਤਰਨਜੀਤ ਸਿੰਘ ਸੰਧੂ, ਤੇਜਾ ਸਿੰਘ ਸਮੁੰਦਰੀ ਦਾ ਪੋਤਰਾ, IFS, America ਵਿੱਚ ਐਂਬੈਸਡਰ, ਤੇ ਅੱਜ BJP ਦਾ ਪੱਲਾ ਪਾ ਰਿਹਾ। ਇਹਨਾਂ ਦਾ ਬੜਾ ਮਿੱਤਰ ਸੀ। ਮੈਂ ਕਿਹਾ ਉਹ ਸਮਝਾਉਣਾ ਸੀਗਾ। ਕਹਿੰਦਾ ਕੀ ਸਮਝਾਵਾਂ? ਮੈਂ ਕਿਹਾ ਜਿਸ ਦੇ ਦਾਦੇ ਦੇ ਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਹਾਲ ਬਣਿਆ, ਤੇਜਾ ਸਿੰਘ ਸਮੁੰਦਰੀ ਹਾਲ, ਉਹ ਆਪਣੀ ਅਕਲ, ਆਪਣੀ ਲਿਆਕਤ shiromani akali dal ਨੂੰ ਦੇਵੇ, ਸਿੱਖਾਂ ਨੂੰ ਦੇਵੇ ਨਾ। ਉਹਨਾਂ ਕੋਲ ਦੇਣ ਵਾਸਤੇ ਉਹਨਾਂ ਕੋਲ ਕੋਈ ਪਹੁੰਚ ਗਿਆ। ਫਿਰ ਗਜ਼ਬ ਦੀ ਗੱਲ, ਉਹ ਜਿਸ ਕੋਲ ਸਰੋਪਾ ਲੈ ਰਿਹਾ ਹੈ, ਯਕ ਨਾ ਸ਼ੁੱਧ ਦੋ ਸ਼ੁੱਧ, ਉਹ ਮਨਜਿੰਦਰ ਸਿੰਘ ਸਰਸਾ। ਦੱਸੋ, ਸਾਰੀ ਕੀਤੀ ਕਰਾਈ ਖੂਹ 'ਚ ਪਾਤੀ। ਕਿਸੇ ਦਿਨ ਖੁਦਾ ਨਾ ਕੀਤਾ ਸਾਨੂੰ ਮਿਲ ਗਿਆ, ਫਿਰ ਇਹ ਪਿਓ ਦਾਦੇ ਤੱਕ ਯਾਦ ਕਰੇਗਾ ਵੀ ਕੀ ਹੋਇਆ। ਔਰ ਅੱਜ ਮੈਂ ਕਹਿ ਰਿਹਾ, ਜਿਸ ਨੇ ਜਿਤਨਾ ਜ਼ੋਰ ਲਾਣਾ ਲਾ ਲਏ, ਇਸ ਨੂੰ ਅਗਰ ਪੜ੍ਹਾਈ ਦਿੱਤੀ ਹੈ, ਇਹ ਪੜ੍ਹਿਆ ਹੈ, ਇਹ ਕਾਬਲ ਬਣਿਆ ਹੈ, ਉਹ ਦੇਣ ਪੰਥ ਦੀ ਹੈ। ਇਹਦੇ ਪਿਓ ਨੂੰ ਵਾਈਸ ਚਾਂਸਲਰ ਬਣਾਇਆ ਗਿਆ, ਪ੍ਰਿੰਸੀਪਲ ਬਣਾਇਆ ਗਿਆ, ਇਸ ਵਾਸਤੇ ਬਣਾਇਆ ਗਿਆ ਕਿ ਤੇਜਾ ਸਿੰਘ ਸਮੁੰਦਰੀ ਦਾ ਲੜਕਾ ਹੈ। ਤੇ ਅੱਜ ਉਹਦਾ ਲੜਕਾ ਕੁਝ ਪੰਥ ਨੂੰ ਵਾਪਸੀ ਨਾ ਕਰੇ, ਕੁਝ ਸੋਝੀ ਨਾ ਪਾਵੇ, ਜਿਸ ਦੌਰ ਚੋਂ ਪੰਥ ਗੁਜ਼ਰ ਰਿਹਾ ਉਸ ਚੋਂ ਕੱਢਣ ਦੀ ਗੱਲ ਨਾ ਕਰੇ, ਤੇ ਸਰਸੇ ਵਰਗਿਆਂ ਕੋਲ ਪਰਨਾ ਲੈ ਕੇ BJP ਸ਼ਾਮਲ ਹੋ ਜਾਏ। ਇਸ ਤੋਂ ਵੱਡੀ ਖੁਦਗਰਜੀ ਕੀ ਹੋਏਗੀ ਜੀ? ਕੀ ਹੋ ਗਿਆ? ਹਰਦੀਪ ਸਿੰਘ ਪੁਰੀ ਜੇ 6 ਸਾਲ ਮਿਨਿਸਟਰ ਰਿਹਾ, ਤੂੰ 6 ਸਾਲ ਰਹਿ ਜਾਏਗਾ, ਕੀ ਹੋਏਗਾ? ਜਿਹੜੀ ਕੌਮ ਪ੍ਰਤੀ ਸ਼ਰਧਾ ਤੇ ਸਤਿਕਾਰ ਹੈ, ਉਹਦਾ ਕੀ ਅਸਰ ਹੋਏਗਾ? ਉਹ ਮਿੱਟੀ 'ਚ ਮਿਲ ਗਿਆ। ਮੈਂ ਜ਼ਿਆਦਾ ਨਾ ਬੋਲਾਂ, 2-3 ਮਿੰਟ ਤੁਹਾਡੇ ਹੋਰ ਲਵਾਂਗਾ। ਪਹਿਲੀ ਗੱਲ ਤਾਂ ਇਹ ਹੈਗੀ ਕਿ ਜਿਸ ਤਰ੍ਹਾਂ ਮਨਜੀਤ ਸਿੰਘ, ਧਿਆਨ ਨਾਲ ਸੁਣ ਲਗਾ, ਜਥੇਦਾਰ ਸੰਤੋਖ ਸਿੰਘ ਨੇ ਦਿੱਲੀ ਦੀਆਂ ਸਾਰੀਆਂ ਪ੍ਰਤੱਖ ਸ਼ਖਸੀਅਤਾਂ ਸਨ, ਭਾਵੇਂ ਉਹ ਇੰਡਸਟਰੀ ਸਨ, ਭਾਵੇਂ ਬੈਂਕਰ ਸਨ, ਭਾਵੇਂ ਕੁਝ ਵੀ ਸਨ, ਭਾਵੇਂ ਠੁਕਰਾਲ ਬਰਾਦਰੀ ਦੇ ਵਿੱਚ ਪ੍ਰਧਾਨ ਸਨ, Arora ਬਰਾਦਰੀ ਦੇ ਪ੍ਰਧਾਨ ਸਨ, ਹੋਰ ਸਾਰੇ, ਇਹਨਾਂ ਸਾਰਿਆਂ ਨੂੰ ਇਕੱਠਾ ਕਰੋ ਤੇ ਜਿਸ ਤਰ੍ਹਾਂ ਜਥੇਦਾਰ ਸੰਤੋਖ ਸਿੰਘ ਉਹਨਾਂ ਕੋਲ ਰਾਏ ਲੈ ਕੇ ਕੰਮ ਕਰਦਾ ਸੀ, ਉਸ ਤਰ੍ਹਾਂ ਸਾਨੂੰ ਕੰਮ ਕਰਨਾ ਚਾਹੀਦਾ। ਮੈਂ ਇਸ ਮਾਮਲੇ 'ਚ ਡਾਕਟਰ ਜਸਪਾਲ ਨੂੰ ਵੀ ਬੇਨਤੀ ਕਰਾਂਗਾ ਵੀ ਬੜੀ ਸੇਵਾ ਕੀਤੀ ਹੈ ਤੁਸੀਂ ਔਰ ਇਤਨੇ ਉੱਚੇ ਅਹੁਦਿਆਂ 'ਤੇ, ਚਲੋ ਪੈਸਾ ਦੋ ਪੈਸਾ ਕਿਸੇ ਤੁਹਾਡੀ ਸਪੋਰਟ ਕੀਤੀ ਹੋਵੇ ਨਾ ਕੀਤੀ ਹੋਵੇ, ਪਰ ਮੈਂ ਇਹ ਸਮਝਦਾ ਕਿ ਤੁਸੀਂ ਆਪਣੀ ਅਕਲ ਨਾਲ, ਸੂਝ-ਬੂਝ ਨਾਲ ਸਾਰੀਆਂ ਜਗ੍ਹਾ 'ਤੇ ਗਏ ਔਰ ਇਹਨਾਂ ਦੀ ਕਾਬਲੀਅਤ ਦਾ ਕਿਸੇ ਨੂੰ ਸ਼ੱਕ ਵੀ ਨਹੀਂ। ਮੈਂ ਇਸ ਵਾਸਤੇ ਕਹਿ ਰਿਹਾ ਵੀ ਇਹ ਸਾਰੇ ਬੰਦੇ ਅੱਜ ਇਕੱਠੇ ਹੋ ਕੇ ਜੋ ਦਿੱਲੀ ਦੀ ਦੁਰਦਸ਼ਾ ਹੈ ਉਸ ਨੂੰ ਸਵਾਰਨਾ ਕਿਵੇਂ ਹੈ, ਉਹਨੂੰ ਸੁਧਾਰਨਾ ਕਿਵੇਂ ਹੈ। ਕਈ ਵਾਰ ਕਹਿੰਦੇ ਨੇ ਅਸੀਂ 2 ਮਹੀਨੇ ਚੋਣ ਨਹੀਂ ਕਰਾਉਣੀ, 6 ਮਹੀਨੇ ਨਹੀਂ ਕਰਾਉਣੀ। ਨਾ ਕਰਾਓ, ਨਾ ਕਰਾਓ, ਫਿਰ ਕੀ ਹੋਏਗਾ? 4 ਸਾਲ ਤਾਂ ਪੂਰੇ ਹੋਣਗੇ ਨਾ, ਫਿਰ ਉਸ ਤੋਂ ਬਾਅਦ ਜਿਤਨੀ ਦੇਰ ਤੁਸੀਂ ਇੱਥੇ ਪ੍ਰਬੰਧ 'ਚ ਰਹਿਣਗੇ ਉਤਨੀ ਆਪਣੀ ਜੋ ਇਹਨਾਂ ਦੇ ਹਾਲਾਤ ਹੋਣਗੇ ਉਤਨੇ ਮਾੜੇ ਤੋਂ ਮਾੜੇ ਹੋ ਜਾਣਗੇ। ਸੁਧਰਨ ਦੀ ਕੋਈ ਗੱਲ ਨਹੀਂ ਹੈਗੀ। ਜਥੇਦਾਰ ਸੰਤੋਖ ਸਿੰਘ ਦੀ ਖਾਸੀਅਤ ਸੀ, ਚੋਣਾਂ ਜਿੱਤਣ ਤੋਂ ਬਾਅਦ ਪਹਿਲੇ ਜਸਵੰਤ ਸਿੰਘ ਕੋਚੜ ਨੂੰ ਲਿਆ ਵੀ ਤੂੰ ਪ੍ਰਧਾਨ ਬਣ, ਜਿਹੜਾ ਅਕਾਲੀ ਸਰਕਲ ਵਿੱਚ ਨਹੀਂ ਸੀ, ਪਰ ਚੜ੍ਹਿਆ ਪੜ੍ਹਿਆ ਸਿੱਖ ਸੀ, ਸੂਝਦਾਰ ਸੀ, ਸਮਝਦਾਰ ਸੀ, ਉਸ ਨੂੰ ਪ੍ਰਧਾਨ ਬਣਾਇਆ। ਅਵਤਾਰ ਸਿੰਘ ਆਟੋ ਪਿੰਡ ਨੂੰ ਬਣਾਇਆ। ਹਾਂਜੀ, ਗਿਣੀ ਜਾਓ। ਉਹ ਪ੍ਰੋਫੈਸਰ ਬੰਦ ਸਿੰਘ ਨੂੰ ਜਨਰਲ ਸੈਕਟਰੀ ਬਣਾਇਆ। ਇਵੇਂ ਅਗਲੀ ਵਾਰ ਵੀ ਜਸਵੰਤ ਸਿੰਘ ਸੇਠੀ ਨੂੰ ਬਣਾਇਆ, ਆਪ ਬਣੇ। ਅੱਜ ਵੇਖੋ, ਨਾਂ ਲੈ ਲਓ ਇੱਕ ਚ, ਜਿਹਦਾ ਨਾਂ ਲਓਗੇ ਰਾਤੀ ਰੋਟੀ ਵੀ ਨਹੀਂ ਹਜ਼ਮ ਹੋਣੀ। ਕੱਲ੍ਹ ਨੂੰ ਪਤਾ ਹੀ ਨਹੀਂ ਪਿਓ ਕੌਣ ਹੈ, ਮਾਂ ਕੌਣ ਹੈ, ਪਤਾ ਹੀ ਨਹੀਂ। ਜੇ ਕਾਲਕੇ ਦਾ ਨਾਂ ਲਓਗੇ ਤਾਂ ਫਿਰ ਦਾਦਾ ਯਾਦ ਆਏਗਾ। ਇਹ ਆਪਣੇ ਪਿਓ ਦਾ ਵੀ ਪਿਓ ਦਾ ਵੀ ਉਹਦਾ ਜਸਵੰਤ ਸਿੰਘ ਕਾਲਕੇ ਦਾ ਵੀ ਪਿਓ ਨਿਕਲਿਆ। ਅੱਜ ਗੱਲਾਂ ਕਰਦੇ ਨੇ, ਤੁਹਾਡੇ ਮੈਂਬਰ ਟੁੱਟ ਗਏ ਜੀ। ਮੈਂ ਕਿਹਾ ਫਿਰ ਕੀ ਹੋਇਆ? ਤੂੰ ਇਲੈਕਸ਼ਨ ਅਨਾਉਂਸ ਕਰ, ਜਿਵੇਂ ਕੋਈ ਡੱਡੂ ਇਕੱਠੇ ਕਰਕੇ ਟੋਕਰੀਆਂ 'ਚ ਲੈ ਕੇ ਜਾਂਦਾ ਹੈ ਨਾ, ਜਦੋਂ ਵਕਤ ਆਏ ਤਾਂ ਸਾਰੇ ਛਾਲਾਂ ਮਾਰਦੇ ਨੇ। ਤੇਰੀ ਟੋਕਰੀ 'ਚੋਂ ਤੂੰ ਹੀ ਲੱਭੇਗਾ ਤੇ ਕਾਹਨੂੰ ਲੱਭੇਗਾ ਜਾਂ ਸਰਸਾ ਲੱਭੇਗਾ। ਜਿਸ ਨੇ ਆਪਣਾ ਭਵਿੱਖ ਬਣਾਉਣਾ ਹੈ, ਅੱਗੋਂ ਸੇਵਾ ਕਰਨੀ ਹੈ, ਉਹ ਬਗੈਰ shiromani akali dal ਦਾ ਮੈਂਬਰ ਬਣੇ ਹੋਏ, ਉਹਦੇ ਸ਼ਾਮਲ ਹੋਏ ਬਗੈਰ ਬਿਲਕੁਲ ਨਹੀਂ ਕਰ ਸਕਦਾ।
ਬਿਲਕੁਲ ਨਹੀਂ ਕਰ ਸਕਦਾ। 2 ਦਿਨ ਰਹਿ ਗਏ ਨੇ, ਅਸੀਂ ਫੈਸਲਾ ਕਰਨਾ ਹੈ। ਮੇਰੀ ਤਾਂ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਫੈਸਲਾ ਹੋਵੇ ਜਿਹੜਾ ਅਕਾਲ ਪੁਰਖ ਨੂੰ ਤੇ ਸੰਗਤ ਨੂੰ ਮਨਜ਼ੂਰ ਹੋਵੇ। ਸਾਡੇ ਕੋਲ ਅਕਾਲ ਪੁਰਖ ਫੈਸਲਾ ਉਹ ਕਰਾਵੇ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਦਿੱਲੀ ਦੀ ਪ੍ਰੈਜੈਂਟੇਸ਼ਨ ਉੱਥੇ ਬਹੁਤ ਅੱਛੀ ਹੈ, ਐਗਜ਼ੈਕਟਲੀ 9% ਹੈ। ਤੇ ਅਸੀਂ ਜਿਹੜਾ ਫੈਸਲਾ ਲੈਣਾ ਅਕਾਲੀ ਦਲ ਨੇ, ਇਹ ਆਉਣ ਵਾਲੇ ਭਵਿੱਖ ਦੇ ਵਿੱਚ ਕੌਮ ਦਾ ਵੀ ਭਵਿੱਖ ਹੀ ਹੈ, shiromani akali dal ਦਾ ਭਵਿੱਖ ਹੀ ਹੈ ਤੇ ਪੰਜਾਬ ਦੇ ਕਿਸਾਨਾਂ ਦਾ ਕੀ ਭਵਿੱਖ ਹੈ। ਉਹ ਸਾਡੇ ਬੰਦੀ ਸਿੰਘ 30 30 32 32 ਸਾਲ ਤੋਂ ਜਿਹੜੇ ਅੰਦਰ, ਉਹਨਾਂ ਨੂੰ ਬਾਹਰ ਲਿਆ ਸਕਾਂਗੇ ਕਿ ਨਹੀਂ ਲਿਆ ਸਕਾਂਗੇ। ਇਹ ਸਾਰੇ ਮਸਲੇ ਹਨ ਜਿਹੜੇ ਅਸੀਂ ਪਰਸੋਂ ਹੱਲ ਕਰਾਂਗੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਹਰ ਸਿੱਖ, ਦਿੱਲੀ ਦਾ ਸਿੱਖ ਆਪਣਾ ਫਰਜ਼ ਪਛਾਣ ਲਵੇ, ਚੰਗੇ ਬੰਦੇ ਚੁਣ ਕੇ ਭੇਜ ਦਿਓ, ਤਾਂ ਫਿਰ ਇਹ ਕਮੇਟੀ ਦੇ ਕਰਜ਼ੇ ਵੀ ਲਹਿ ਜਾਣਗੇ ਔਰ ਸਿੱਖ ਕੌਮ ਦੁਬਾਰਾ, ਦਿੱਲੀ ਦੇ ਸਿੱਖ ਖਾਸ ਤੌਰ ਤੇ, ਉਹਨਾਂ ਉਚਾਈਆਂ ਨੂੰ ਛੂਹਣਗੇ ਜਿਹੜੇ ਤੁਸੀਂ ਆਸ ਰੱਖ ਕੇ ਬੈਠੇ ਸੀ। ਮੈਨੂੰ ਕਿਸੇ ਨੇ ਕਿਹਾ ਬਈ ਇਤਨਾ ਵੱਡਾ ਕਰਜ਼ਾ ਲੈ ਕੇ ਜੇ ਤੁਹਾਨੂੰ ਮੌਕਾ ਮਿਲੇ ਤੇ ਤੁਸੀਂ ਇਸ ਨੂੰ ਸੁਧਾਰੋਗੇ ਕਿਵੇਂ? ਇਹ ਬੈਂਕਰ ਬੈਠੇ ਨੇ ਸਰਦਾਰ ਭਜਨ ਸਿੰਘ, ਕਈ ਬੰਦੇ ਸਿੱਖ ਮਿੱਲਾਂ ਖਰੀਦਦੇ ਨੇ ਇਹਨਾਂ ਕੋਲ ਪੈਸੇ ਲੈ ਕੇ, ਉਹ ਫਿਰ ਬੜੀ ਵਧੀਆ ਚਲਾਉਂਦੇ ਨੇ। ਤੇ ਸਾਡੇ ਤੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਹੈ, ਕਿਸੇ ਕੋਲ ਜਾਣ ਦੀ ਲੋੜ ਹੀ ਕੋਈ ਨਹੀਂ। ਦਸਵੇਂ ਪਾਤਸ਼ਾਹ ਨੇ ਆਪਣੇ ਮੁਖਾਰਬਿੰਦ ਤੋਂ ਕਿਹਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਾਨੂੰ ਕਿਸੇ ਕੋਲ ਜਾਣ ਦੀ ਕੀ ਲੋੜ ਹੈ? ਵਿੱਧ ਉਹਨੇ ਬਣਾਉਣੀ ਹੈ, ਚੋਰੀ ਰੁਕਣੀ ਹੈ, ਬੇਈਮਾਨੀ ਰੁਕਣੀ ਹੈ ਤੇ ਪੈਸੇ ਹੀ ਪੈਸੇ ਹੋਣਾ, ਜਿੱਥੇ ਮਰਜ਼ੀ ਵਰਤ ਲਓ, ਜਿੱਥੇ ਮਰਜ਼ੀ ਵਰਤ ਲਓ। ਸਭ ਤੋਂ ਵੱਡੀ ਗੱਲ ਹੈ ਜੀ, ਜਦ ਡਾਕਟਰ ਜਸਪਾਲ ਸਿੰਘ ਤੇ ਮੈਂ ਪ੍ਰਧਾਨ ਤੇ ਜਨਰਲ ਸਕੱਤਰ ਬਣੇ ਤਾਂ ਮੈਨੇਜਮੈਂਟ ਕਾਲਜਾਂ ਦੀ ਸ਼ੁਰੂਆਤ ਹੋਈ ਸੀ ਔਰ ਅੱਜ ਬਣਦਿਆਂ ਬਣਦਿਆਂ ਪੰਜ ਬਣ ਗਏ ਨੇ, ਪੰਜਾਂ ਦੇ ਦੋ ਰਹਿ ਗਏ ਔਰ ਇਤਨੀ ਆਮਦਨ ਸੀ ਪੁੱਛੋ ਕੁਝ ਨਾ।
Guru Harkrishan Public School ਦੀ ਬੇਸਮੈਂਟ ਵਿੱਚ ਇੰਜੀਨੀਅਰਿੰਗ ਕਾਲਜ ਕੋਈ ਕਰਾ ਕੇ ਦੱਸੇ। 2 ਸਾਲ ਉੱਥੇ ਚਲਾਇਆ। ਕਈ ਮੈਨੂੰ ਕਹਿੰਦੇ ਨੇ ਇਹ ਕਾਂਗਰਸੀ ਹੈ ਜੀ। ਉਹ ਮੈਂ ਕਿਹਾ ਗੱਲ ਸੁਣ, ਸਾਰੀ ਉਮਰ ਅਸੀਂ ਇੰਦਰਾ ਗਾਂਧੀ ਨੂੰ ਗਾਲਾਂ ਕੱਢਦੇ ਰਹੇ ਹਾਂ, ਚਾਂਦਨੀ ਚੌਂਕ ਬੈਠ ਕੇ। ਅਸੀਂ ਜੰਮਣ ਦੇ ਅਕਾਲੀ ਹਾਂ, ਪਰ ਜੇ ਕੰਮ ਕਰਾਣੇ ਨੇ ਮੁੱਖ ਮੰਤਰੀ ਨਾਲ ਸੰਬੰਧ ਠੀਕ ਰੱਖਿਆ ਉਹਨੇ ਕੀਤਾ, ਤੁਸੀਂ ਕਰਾ ਲਓ, ਮੰਗ ਲਓ ਸਰਕਾਰ ਕੋਲੋਂ। ਤੁਹਾਡੀ ਰੋਜ਼ ਉਹਦਾ ਨਾਂ ਕੀ ਹੈ, ਉੱਥੇ ਜੁੱਤੀਆਂ ਚੱਟਣ ਜਾਂਦੇ ਹੋ, ਉਹ ਜੀ 500 ਕਰੋੜ ਦਿਓ। ਇਹਨਾਂ ਨੂੰ ਤੇ ਉਮੀਦ ਸੀ ਕਿ ਮੁਕੱਦਮੇ ਵਿੱਚ ਸਾਡੇ ਹੱਕ 'ਚ ਫੈਸਲਾ ਹੋਣਾ ਹੈ। ਇਹ ਪਿਛਲੀ ਕਮੇਟੀ ਕਰਜ਼ਾ ਚੜ੍ਹ ਗਈ ਹੈ। ਮੈਂ ਕਿਹਾ ਉਹ ਵੀ ਸਾਫ਼ ਕਰ ਲੈ। ਉਹ ਡਿਲਾਈਟ ਕੰਪਨੀ ਦੀ ਜਿਹੜੀ ਆਡਿਟ ਰਿਪੋਰਟ ਹੈ ਉਹ ਹੀ ਕੱਢਦੇ ਆ, ਜਿੱਥੋਂ ਮਰਜ਼ੀ ਕਰ ਲੈਣ ਸ਼ੁਰੂ। ਜੇ 75 ਤੋਂ ਵੀ ਸ਼ੁਰੂ ਹੋਣਗੇ ਨਾ ਤਾਂ ਵੀ ਕੋਈ ਨਹੀਂ ਲੱਭਣਾ ਇਹਨਾਂ ਨੂੰ। 95 ਤੋਂ ਸ਼ੁਰੂ ਹੋ ਜਾਣ, ਕੀ ਲੱਭਣਾ, ਕੀ ਕੱਢਣਗੇ? ਮੈਂ ਕਿਸੇ ਨੇ ਸਵਾਲ ਕੀਤਾ ਨਹੀਂ, ਮੈਂ ਕਿਹਾ ਮੈਨੂੰ ਗੱਲ ਨਾ ਕਰ। ਜਥੇਦਾਰ ਸੰਤੋਖ ਸਿੰਘ ਲੋਕਾਂ ਦੇ ਕੰਮ ਕਰਕੇ ਨਾ ਲੋਕੀ ਆਪੇ ਸੇਵਾ ਕਰਨ ਆਉਂਦੇ ਸਨ। ਇਹ ਜਾਂਦਾ ਨਹੀਂ ਸੀ ਕਿਸੇ ਕੋਲ, ਕਿਸੇ ਕੋਲ ਨਹੀਂ ਸੀ ਜਾਂਦੇ। ਮੈਂ ਕਿਹਾ ਅੱਜ ਦੱਸੋ ਤੁਸੀਂ, ਉਹਨਾਂ ਨੇ ਕੰਮ ਕਰਾਏ, ਸਰਕਾਰ ਤੇ ਪੂਰਾ ਜ਼ੋਰ ਪਾਇਆ। ਜਿਹੜੀ ਇੰਦਰਾ ਗਾਂਧੀ ਜਥੇਦਾਰ ਸੰਤੋਖ ਸਿੰਘ ਪ੍ਰਧਾਨ ਨਾ ਬਣੇ ਤੇ ਕਲਾਸ ਲੈ ਜਾਂਦੀ ਹੈ, ਕੋਈ ਮੈਟ੍ਰਿਕ ਪਾਸ ਆਫਿਸ ਬੀਅਰਰ ਨਹੀਂ ਬਣ ਸਕਦਾ। ਉਹੀ ਇੰਦਰਾ ਗਾਂਧੀ ਸਾਰਾ ਜ਼ੋਰ ਲਾ ਕੇ ਉਹ ਕਲਾਸ ਹਟਾਉਂਦੀ ਹੈ ਤੇ ਜਥੇਦਾਰ ਸੰਤੋਖ ਸਿੰਘ ਪ੍ਰਧਾਨ ਬਣਦੇ। ਖੂਬੀ ਦੇਖੋ ਨਾ। ਮੈਂ ਕਿਹਾ ਕੋਈ ਗੱਡੀ ਕਿਸੇ ਨੇ ਵਰਤ ਲਈ, ਕੁਝ ਕਰ ਲਈ, ਉਸ ਨੂੰ ਲੋੜ ਹੀ ਨਹੀਂ ਸੀ ਗੋਲਕ ਵਿੱਚ ਝਾਤੀ ਮਾਰਨ ਦੀ। ਗੁਰੂ ਤੇਗ ਬਹਾਦਰ ਸਾਹਿਬ ਦੀ ਬਖਸ਼ਿਸ਼ ਨਾਲ ਬੜੇ ਬੰਦੇ ਸਨ, ਸੈਂਕੜੇ ਬੰਦੇ ਸਨ ਦਿੱਲੀ ਵਿੱਚ, ਤੇ ਉਹਨੂੰ ਕੀ ਲੋੜ ਪਈ ਸੀ? ਕੋਈ ਸਾਬਤ ਕਰ ਸਕਿਆ? ਚਲੋ ਮੈਂ ਉਵੇਂ ਬੋਲਦਾ ਜਾਵਾਂਗਾ ਕਿਉਂਕਿ ਮੇਰੇ ਕੋਲ ਤਾਂ ਪੂਰਾ ਇਤਿਹਾਸ ਹੈ। ਹਰਮੀਤ ਸਿੰਘ ਤੇ ਚਲੋ ABC ਉਹਨਾਂ ਕੋਲ ਸਿੱਖਿਆ, ਸਭ ਕੁਝ ਸਿੱਖਿਆ, ਪਰ ਅਸੀਂ ਕਦੇ ਵਿਰੋਧ ਵੀ ਹੁੰਦੇ ਸਾਂ, ਕਦੀ ਸਾਥ ਵੀ ਕਰਦੇ ਸਾਂ। ਇਹ ਨਹੀਂ ਕਿਉਂਕਿ ਉਸ ਵਕਤ ਅਸੀਂ shiromani akali dal ਜੋ ਕਰੇ, ਕਾਲਾ ਕਰੇ, ਸਵਾਹ ਕਰੇ, ਅਸੀਂ ਉਹਨਾਂ ਦੀ ਜਿੰਦਾਬਾਦ ਕਰਦੇ ਸਾਂ। ਬਾਅਦ 'ਚ ਮਤਭੇਦ ਹੋਏ, ਅਲੱਗ ਬਣਾਏ, ਪਰ ਅਸੀਂ ਇਹ ਜ਼ਰੂਰ ਸੋਚ ਲਿਆ ਇਹਨਾਂ ਬੇਈਮਾਨਾਂ ਤੋਂ ਖਹਿੜਾ ਛੁਡਾਉਣ ਦੇ ਲਈ ਸਾਨੂੰ ਆਪਣਾ ਸਹਿਯੋਗ shiromani akali dal ਨੂੰ ਦੇਣਾ ਤੇ ਉਹਨਾਂ ਦਾ ਲੈਣਾ। ਫਿਰ ਫੈਸਲਾ ਕੀਤਾ, ਮਨਜੀਤ ਸਿੰਘ ਉਸ ਵਕਤ ਥੋੜ੍ਹਾ ਸੀ ਨਹੀਂ, ਪਰ ਇਹਨੇ ਵੀ ਸਮਝ ਲਿਆ ਨਾਲ ਰੱਲੇ ਬਗੈਰ ਗੱਲ ਨਹੀਂ ਹੈਗੀ। ਭਾਵੇਂ ਅਕਾਲੀ ਦਲ ਕਮਜ਼ੋਰ ਹੋਵੇ, ਫਿਰ ਵੀ ਬੜਾ ਤਾਕਤਵਰ ਹੈ ਔਰ ਅਸੀਂ ਤਾਕਤਵਰ ਬਣਾਉਣਾ ਹੈ। ਸਾਡਾ ਵਾਅਦਾ ਹੈ ਕੌਮ ਨਾਲ, ਜੇ ਪਰਸੋਂ ਦਾ ਦਿਨ ਸਾਡੀ ਮਰਜ਼ੀ ਨਾਲ ਨਿਕਲ ਗਿਆ ਤਾਂ ਅਕਾਲੀ ਦਲ ਪਹਿਲਾਂ ਨਾਲੋਂ ਤਕੜਾ ਹੋ ਕੇ ਨਿਕਲੇਗਾ। ਇਹ ਮੈਂ ਅਰਦਾਸ ਵੀ ਕਰਦਾ, ਤੁਹਾਨੂੰ ਵੀ ਕਹਿੰਦਾ ਅਰਦਾਸ ਕਰੋ। ਭੁੱਲ ਚੁੱਕ ਦੀ ਮਾਫੀ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।